ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਿੰਡ ਰੁਪਾਲ ਹੇੜੀ ਵਿਖੇ ਕਬੱਡੀ ਟੂਰਨਾਮੈਂਟ ਦੇ ਦੌਰਾਨ ਇੱਕ ਖਿਡਾਰੀ ਦੀ ਮੌਤ ਹੋ ਗਈ ਹੈ। ਤਾਂ ਇਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਟੂਰਨਾਮੈਂਟ ਦੇ ਕਮੇਟੀ ਦੇ ਆਗੂ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਪਿੰਡ ਰੁਪਾਲ ਹੇੜੀ ਵਿਖੇ ਪਹਿਲਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਵੱਖ-ਵੱਖ ਜ਼ਿਲ੍ਹੇ ਦੀਆਂ ਖਿਡਾਰੀਆਂ ਨੇ ਭਾਗ ਲਿਆ ਸੀ, ਜਿਸ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਦੇ ਰਹਿਣ ਵਾਲੇ ਖਿਡਾਰੀ ਬਿੱਟੂ ਜਦੋਂ ਕਬੱਡੀ ਦੀ ਰੇਡ ਪਾਉਣ ਗਿਆ ਤਾਂ ਉਸ ਨੂੰ ਅਚਾਨਕ ਅਟੈਕ ਆ ਗਿਆ, ਜਿਸ ਨੂੰ ਇਲਾਜ ਦੇ ਲਈ ਇੱਕ ਨਿੱਜੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ।
ਹਾਂਜੀ, ਮੈਂ ਹਰਪ੍ਰੀਤ ਸਿੰਘ ਧਨੋਆ, ਪਿੰਡ ਰੁਪਾਲਹੇੜੀ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਗੱਲ ਕਰ ਰਿਹਾ ਹਾਂ। ਤੇ ਸਾਡੇ ਪਿੰਡ ਕੱਲ੍ਹ ਕਬੱਡੀ ਕੱਪ ਟੂਰਨਾਮੈਂਟ ਹੋ ਰਿਹਾ ਸੀ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ ਸੀ ਤੇ ਕਾਫੀ ਦੂਰੋਂ ਟੀਮਾਂ ਆਈਆਂ ਹੋਈਆਂ ਸੀ। ਤੇ ਮੁੰਡਾ ਜਿਨ੍ਹਾਂ ਦੀ ਕੱਲ੍ਹ ਡੈਥ ਹੋਈ ਹੈ ਜੀ, ਬਿੱਟੂ ਬਲਿਆਲ, ਸੰਗਰੂਰ ਜ਼ਿਲ੍ਹੇ ਤੋਂ ਨੇੜੇ ਭਵਾਨੀਗੜ੍ਹ ਤੋਂ ਖੇਡਣ ਆਇਆ ਸੀ ਸਾਡੇ ਇੱਥੇ ਟੂਰਨਾਮੈਂਟ ਵਿੱਚ, ਜੋ ਕਿ ਬਹੁਤ ਹੀ ਵਧੀਆ ਖੇਡ ਰਿਹਾ ਸੀ। ਤੇ ਉਸਨੇ ਇੱਕ ਰੇਡ ਵੀ ਪਾਈ ਤੇ ਰੇਡ ਪਾਉਂਦੀ ਸਾਰੇ ਉਸ ਨੂੰ ਥੋੜ੍ਹੀ ਸਾਹ ਦੀ ਪ੍ਰੋਬਲਮ ਆਈ ਤੇ ਉਸ ਤੋਂ ਬਾਅਦ ਉਹ ਡਿੱਗ ਗਿਆ ਧਰਤੀ ਤੇ, ਤੇ ਉਸ ਨੂੰ ਅਟੈਕ ਨਾਲ ਉਸਦੀ ਵੀ ਮੌਤ ਹੋ ਚੁੱਕੀ ਸੀ। ਤੇ ਹਾਂਜੀ, ਅਸੀਂ ਤੇ ਸਾਡੀ ਕਮੇਟੀ ਵਾਲੇ ਬੰਦੇ ਫਿਰ ਉਹਨਾਂ ਨੂੰ ਇੰਡਸ ਹਸਪੀਟਲ 'ਚ ਵੀ ਲੈ ਕੇ ਗਏ ਤੇ ਫਿਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਨੂੰ ਅਟੈਕ ਆਉਣ ਨਾਲੇ ਹੋਈ ਹੈ ਉਹਨਾਂ ਦੀ ਮੌਤ।
ਤੇ ਹਸਪੀਟਲ ਲੈ ਕੇ ਗਏ ਜੀ ਉਹਨਾਂ ਨੂੰ?
ਤੇ ਝੂਠੀ ਅਫਵਾਹ ਪਾਉਣ ਦਾ ਕੋਈ ਫਾਇਦਾ ਨਹੀਂ ਹੈ ਵੀ ਇੱਦਾਂ ਹੋਇਆ ਇੱਦਾਂ ਹੋਇਆ, ਵੀ ਅਟੈਕ ਨਾਲ ਹੀ ਉਹਨਾਂ ਦੀ ਡੈਥ ਹੋਈ ਹੈ।
ਕਿਹੜੇ ਕਲੱਬ ਵੱਲੋਂ ਕਰਵਾਇਆ ਗਿਆ ਸੀ ਪ੍ਰੋਗਰਾਮ?
ਇਹ ਕਮੇਟੀ ਪਿੰਡ ਰੁਪਾਲਹੇੜੀ ਵੱਲੋਂ।
ਇਹ ਅੱਗੇ ਵੀ ਕਰਵਾਉਂਦੇ ਆ ਟੂਰਨਾਮੈਂਟ?
ਨਹੀਂ, ਇਹ ਹਾਲੇ ਅਸੀਂ ਸ਼ੁਰੂਆਤ ਹੀ ਕੀਤੀ ਸੀ, ਪਹਿਲੇ ਸਾਲ ਹੀ ਸੀ। ਤੇ ਉੱਦਾਂ ਸਾਡੇ ਹਰ ਸਾਲ ਮੇਲਾ ਲੱਗਦਾ ਜੂਨ ਵਿੱਚ ਬਾਬਾ ਰੰਗੀ ਰਾਮ ਜੀ ਦਾ, ਅਸੀਂ ਮੇਲਾ ਕਰਾਉਂਦੇ ਹੁੰਦੇ ਹਾਂ। ਐਤਕੀ ਕਮੇਟੀ ਨੇ ਸਲਾਹ ਕਰੀ ਸੀ ਕੁਛ ਵੀ ਚਲੋ ਆਪਾਂ ਕਬੱਡੀ ਕੱਪ ਕਰਾਈਏ ਕੋਈ ਨਵਾਂ ਕੰਮ।
ਤੇ ਸਰ, ਅੱਜ ਉਹਨਾਂ ਦਾ ਸੰਸਕਾਰ ਹੈ ਜੀ, ਟੀਮ ਆਪਣੇ ਵੱਲੋਂ?
ਹਾਂਜੀ, ਤੇ ਸਾਡੇ ਮੈਂਬਰ ਉੱਥੇ ਸਾਹਿਬਾਨ ਅੱਜ ਗਏ ਵੀ ਹੋਏ ਉਹਨਾਂ ਦੇ ਸੰਸਕਾਰ ਤੇ, ਤੇ ਅਸੀਂ ਉਹਨਾਂ ਨੂੰ ਪੈਸੇ ਪੂਸੇ ਦੀ ਜੋ ਸਾਡੇ ਵੱਲੋਂ ਹੋਊਗਾ ਅਸੀਂ ਮਦਦ ਵੀ ਕਰਨ ਗਏ ਅੱਜ। ਤੇ ਬਾਕੀ ਬਾਅਦ ਚ ਵੀ ਅਸੀਂ ਸਲਾਹ ਬਣਾਈ ਹੈ ਸਾਰੀ ਮੈਂਬਰਾਂ ਨੇ ਵੀ ਕੁਛ ਅਸੀਂ ਪੈਸੇ ਇਕੱਠੇ ਕਰਕੇ ਬਾਅਦ ਚ ਹੋਰ ਵੀ ਉਹਨਾਂ ਦੇ ਭੋਗ ਤੇ ਉਹਨਾਂ ਦੇ ਘਰਦਿਆਂ ਨੂੰ ਦੇ ਕੇ ਆਉਣਗੇ।
ਠੀਕ, ਧੰਨਵਾਦ।